ਪਿੰਡ ਖਾਨੋਵਾਲ ਕਪੂਰਥਲਾ ਵਿਖੇ ਟੂਰਨਾਮੈਂਟ ਕਰਵਾਇਆ ਗਿਆ। ਸਭ ਤੋਂ ਪਹਿਲਾਂ ਖਬਰਾਂ ਦੇਖਣ ਲਈ ਚੈਨਲ ਤੇ ਕਲਿੱਕ ਕਰੋ। ਖਬਰਾਂ ਇਸ਼ਤਿਹਾਰ ਭੇਜਣ ਲਈ ਸੰਪਰਕ ਕਰੋ। ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਦੇਖੋ ਜੀ, ਹਰ ਸਾਲ ਬਹੁਤ ਵਧੀਆ ਟੂਰਨਾਮੈਂਟ ਹੁੰਦਾ ਵਾ। ਇਸ ਵਾਰ ਵੀ ਬਾਬਾ ਜੀ ਦੀ ਪੂਰੀ ਕਿਰਪਾ ਵਾ, ਨਗਰ ਦੇ ਨਾਲ ਸਾਰੇ NRI ਵੀਰਾਂ ਦਾ ਸਹਿਯੋਗ ਆ, ਬਹੁਤ ਵਧੀਆ ਟੂਰਨਾਮੈਂਟ ਹੋ ਰਿਹਾ ਵਾ ਤੇ ਟੀਮਾਂ ਬਹੁਤ ਜ਼ਿਆਦੀਆਂ ਵਧੀਆ ਆਈਆਂ ਵਾ ਤੇ ਸਾਨੂੰ ਸਤਿਗੁਰ ਦੀ ਕਿਰਪਾ ਨਾਲ ਬਹੁਤ ਵਧੀਆ ਮੈਚ ਹੋਊਗੇ ਆਉਣ ਵਾਲੇ, ਬਹੁਤ ਵਧੀਆ ਟੂਰਨਾਮੈਂਟ, ਵਧੀਆ ਸਮਾਪਤੀ ਹੋਊਗੀ। ਸ਼ੁਰੂਆਤ ਵੀ ਬਹੁਤ ਵਧੀਆ ਹੋਈ ਤੇ ਸਮਾਪਤੀ ਵੀ ਬਹੁਤ ਵਧੀਆ। 43ਵਾਂ ਟੂਰਨਾਮੈਂਟ ਤਕਰੀਬਨ ਕਰਾਇਆ ਜਾ ਰਿਹਾ। ਸੰਗਤਾਂ ਵਾਸਤੇ ਬੈਠਣ ਦਾ ਵੀ ਵਧੀਆ ਅਰੇਂਜਮੈਂਟ ਆ, ਲੰਗਰ ਦਾ ਵਧੀਆ ਅਰੇਂਜਮੈਂਟ ਆ, ਗੁਰੂ ਘਰ ਲੰਗਰ ਦਾ ਅਰੇਂਜਮੈਂਟ ਆ। ਉਹ ਸਾਡੇ ਨਾਲ ਕਮੇਟੀ ਦਾ ਵੀ ਸਾਥ ਵਾ ਪੂਰਾ। ਹੋਰ ਸੰਗਤਾਂ ਲਈ ਅਸੀਂ ਲੱਕੀ ਡਰਾ ਕੱਢਣੇ ਆ, 4 ਵਜੇ ਲੱਕੀ ਡਰਾ ਸ਼ੁਰੂ ਕਰ ਦੇਣੇ ਆ ਜੀ ਵੰਡਣੇ। 43 ਇੰਚ ਦੀ LCD ਆ ਓਪਨ ਦੇ ਬੈਸਟ ਜਾਫੀਆਂ ਨੂੰ ਤੇ ਰੇਡਰ। ਦੂਜਾ ਪਹਿਲਾ ਇਨਾਮ 1,11,000 ਤੇ ਦੂਜਾ 81,000 ਓਪਨ ਦਾ।
ਕਿਆ ਬਾਤ ਹੈ, ਪੁਆਇੰਟ ਸਿੱਧਵਾਂ ਬੇਟ ਦੀ ਟੀਮ ਦੇ ਹਿੱਸੇ ਜਾ ਜੁੜਿਆ ਹੈ।
ਹੈਲੋ, ਆ ਮਾਲ ਮਾਰ ਆ ਰਹੇ ਹੋ, ਮਾਲ ਮਾਰ।
ਕਰੋ ਤੇ ਫਸ ਗਈਆਂ ਕੁੰਡੀਆਂ, ਬਾਹਰ ਬੈਠੇ ਲੋਕੀ ਗੱਲਾਂ ਕਰਦੇ ਭਾਜੀ, ਜੇ ਟੀਮਾਂ ਦੋਵੇਂ ਚੰਗੀਆਂ, ਕੌਣ ਖਿੱਚੂ ਗੱਟੇ, ਕੌਣ ਪਾਊਗਾ ਕਬੱਡੀ ਅੱਜ ਢੁੱਕ ਢੁੱਕ ਕੇ। ਆਹ ਜਿਹਨੇ ਡੌਲਿਆ ਪੱਥਰ ਮੈਦਾਨ ਦੇ ਵਿੱਚ ਉਸ ਸਮੇਂ ਸਿੱਧਵਾਂ ਬੇਟ ਦੀ ਧਰਤੀ ਵੱਲੋਂ ਵੇਖ ਕਾਲਿਆ ਪੈਂਦੀ ਹੋਈ ਮੈਦਾਨ ਦੇ ਅੰਦਰ ਤੇ ਹਲਕਾ ਜਿਹਾ ਹੱਥ।
ਸਾਈਂ ਮਹਿਤਾਬ ਸ਼ਾਹ ਬੋਲੀ ਤੇ ਕਹਿੰਦੇ ਆ ਵੀ ਗੱਲ ਚੰਨੀ ਨਹੀਂ ਰੇ। ਮਾਝੇ ਵਾਲਾ, ਕਦੇ ਰਾਣੀ ਵਾਲਾ, ਕਦੇ ਰਾਮਪੁਰ ਜੀਤਾ, ਆ ਕਦੇ ਅੰਮ੍ਰਿਤਸਰ ਦਾ ਇਲਾਕਾ, ਤੇ ਦੂਸਰੇ ਪਾਸੇ ਮੁੰਡਾ ਇਹਦੇ ਵਿੱਚ ਉਹਨਾਂ ਯਾਰੋ ਸਾਰਾ ਵਾਲਾ ਭੇੜ ਲੈ ਵੀ ਪਾਲਿਆ, ਹੋਰ ਕੰਮ ਮੈਨੂੰ ਖਿਸਕਦਾ ਲੱਗਦਾ, ਲੈ ਵੀ ਪਾਲਿਆ, ਕੰਮ ਹੋਰ ਗਰਮ ਲੱਗਦਾ। ਆਹ ਪਾਲਾ ਰਾਣੀ ਵਾਲੇ ਦੀ ਧਰਤੀ ਨੂੰ, ਆਹ ਸਰਾ ਬੋਲੀ, ਪਰ ਅਲੀ ਕਹਿੰਦੇ ਵਾਟਾ ਵਧੀ ਹੋਣਾ ਹੈ। ਇਹ ਬੜੇ ਭਾਈ ਗੁਰਜੰਟ ਸਿੰਘ ਯੂਕੇ, ਹਰਪਾਲ ਚਾਹਲ ਇਟਲੀ, ਇਹਨਾਂ ਵੱਲੋਂ ਬੈਸਟਾਂ ਨੂੰ ਅੱਜ LED ਦਿੱਤੀਆਂ ਜਾਣੀਆਂ। ਧਾਰਵਾਲ ਹੈ, ਅੱਗੇ ਥਾਪੜਾ ਪਲੇਅਰ ਹੈ, ਸਾਰੇ ਥਾਪੜਾ ਹੈ। ਇਹਨੇ ਕਈ ਖਿਡਾਰੀਆਂ ਨੂੰ ਮਿਹਨਤ ਕਰਵਾਈ ਹੈ, ਆਪ ਵੀ ਪੂਰਾ ਫਿੱਟ ਚੱਲਦਾ, ਆਪ ਵੀ ਪੂਰਾ ਫਿੱਟ ਚੱਲਦਾ।
ਆਓ ਵਰਵੀਆਂ ਪ੍ਰਬੰਧਕਾਂ ਵੱਲੋਂ ਕਹਿਣੀ ਹੋਈ ਬੇਨਤੀ ਹੈ ਭਾਜੀ ਕਿ ਖਿਡਾਰੀਆਂ ਤੋਂ ਇਲਾਵਾ ਹੋਰ ਕੋਈ ਸਾਡੇ ਵੀਰ ਜਿਹੜੇ ਉਹ ਗਰਾਊਂਡ ਦੇ ਵਿੱਚ ਨਾ ਆਉਣ। ਕੱਲੇ ਕਬੱਡੀ ਦੇ ਖਿਡਾਰੀਆਂ ਨੂੰ ਕੋਈ ਜਾ ਸਕਦਾ ਹੈ। ਬਣਾਓ ਥੱਲੇ ਦੋਵੇਂ ਪਾਸੇ। ਬਾਂਗਰ ਜੀ, ਹੁਣ ਕੀ ਇਸ਼ਾਰਾ ਹੋ? ਇਹ ਬੱਲੇ ਬੱਲੇ।
ਬੱਲੇ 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 ਬੱਲੇ, ਡਿਗਰੀ ਢਿੱਲੀ ਜੀ। ਅਗਲੀ ਕਬੱਡੀ ਪਾਉਂਦੇ ਮਿੱਠੀ ਦੇ ਪਿਆਰੀ ਸੌ ਬਾਬਾ ਜੀ, ਬਸ ਇਸੇ ਤਰ੍ਹਾਂ ਹੀ ਜਿਹੜਾ ਸਾਥ ਜਿਹੜਾ ਤੁਹਾਡਾ ਹੈ, ਸਾਡੇ ਨਾਲ ਮਿਲਦਾ ਜੁਲਦਾ ਰਹੇ ਤੂੰ ਹੈ। ਮੌਕੇ ਭਾਜੀ ਰੋਜ਼ ਰਾਜਨ ਸ਼ੇਰਾ ਹੈ, ਗੱਲ ਸਦੀਕ ਨਹੀਂ ਹੁੰਦੀ।
ਕਿਸੇ ਖਿਡਾਰੀ ਦੀ ਜੇ ਕੋਈ ਕਿੰਤੂ ਪਰੰਤੂ ਖਿਡਾਰੀ ਕਰਦਾ ਤਾਂ ਟੀਮ ਜਿਹੜੀ ਸਕਰੈਚ ਕੀਤੀ ਜਾਵੇਗੀ। ਵੀਰੇ, ਨੋਟ ਕਰੋ ਸਾਰੇ ਖਿਡਾਰੀ ਵੀਰੇ। ਹੁਣ ਜਿਹੜਾ ਅਗਲਾ ਮੁਕਾਬਲਾ ਕਿਤੇ ਆਵੇਗਾ, ਜੰਡੂ ਸਿੰਘਾ ਤੇ ਨਲ ਮਾਨਕ ਦੀਆਂ ਟੀਮਾਂ ਚੱਲਦੇ।
ਇਹ ਬੇਨਤੀ ਪ੍ਰਦਾਨ ਕਰੋ। ਕਾਲੇ ਸੰਘਿਆਂ ਦਾ ਮੈਚ ਬੜਾ ਤਕੜਾ ਖੇਡਿਆ ਗਿਆ ਹੈ। ਕੱਲ੍ਹ ਨਾਲ ਤੇ ਸ਼ੀਆਂ ਵਾਲੀ ਦਾ ਮੈਚ, ਜੰਡੂ ਸਿੰਘਾਂ ਦੀ ਟੀਮ ਦਾ ਮੈਚ ਵੀ ਬੜਾ ਟੌਪ।
ਸੋਨੇ ਦਾ ਰੇੜਮਾ ਤੇ ਪਾਂਸਲਾ, ਮਠੱਡਾ ਕਲਾਂ ਤੇ ਸਾਦਕਪੁਰ, ਨਕੋਦਰ ਬਾਬਾ ਮੱਲ ਸ਼ਾਹ ਤੇ ਕਲਾਰਮ, ਖੈਰਾ ਦੋਨਾ ਤੇ ਕਾਲਾ ਸੰਘਿਆ ਏ, ਮੱਲਿਆ ਕਲਾਂ ਤੇ ਰਸੂਲਪੁਰ, ਇਹ ਸਾਰੀਆਂ ਟੀਮਾਂ ਤਿਆਰੀ ਕਰਕੇ ਖੇਡ ਗਰਾਊਂਡ ਦੇ ਨੇੜੇ ਆ ਜਾਣਗੀਆਂ।
ਬੜੀ ਫਾਲਣੋ ਜੇਤੂ ਹੈ।
ਦੀਪੇ ਭਾਜੀ।
ਨੋਟ ਕਰ ਲਓ ਹੈਪੀ ਭਾਈ।
ਸ਼ਾਟ ਲੈਣਾ ਤੁਹਾਡਾ।
ਭਾਈ ਦੀਪੇ ਖੰਗੜੇ ਹੋਣਾਂ ਦਾ, ਭਾਈ ਹੈਪੀ ਥਾਪੜ ਵੀ, ਤੇ ਵੱਡਾ ਭਾਈ ਹੈਪੀ ਬੈਠਾ ਹੋਇਆ। ਆਓ ਆਪਣੇ ਸਮੇਂ ਵਿੱਚ ਵਧੀਆ ਕਬੱਡੀ।
ਬਹੁਤ ਬਹੁਤ ਧੰਨਵਾਦ ਕਰਦਾ ਕਬੱਡੀ ਵੀਰ।
ਧੰਨਵਾਦ ਸਾਡਾ ਵੀਰ ਖੀਰਾ ਵਾਲੀ ਹੈ।
ਅਮਲ ਚਿੱਟੀ ਦਾ 5100 ਦੇ ਨਾਲ।
ਸੌ ਦੇ ਨਾਲ ਗੇਲੇ ਲੰਬੜ ਸਾਹਿਬ ਲਵਾਨੀ ਮੈਦਾਨ ਦੇ ਵਿੱਚ ਪੈਂਦੀ ਹੋਈ, ਜਿਹਦੇ ਵਿੱਚ ਗਹਿਰੇ ਝੱਲਾਂ ਦੇ ਕਦੇ ਸ਼ੇਰ ਨਹੀਂ ਰਹਿੰਦੇ ਗੁੱਝੇ, ਕੌਣ ਠੱਲਦਾ ਤੂਫਾਨਾਂ ਨੂੰ, ਹਨੀ ਸਾਗਰ ਵਿੱਚ ਨਹੀਂ ਪੈਂਦੇ ਗੁੱਝੇ।
ਹੱਸਦੇ ਨੇ ਆ ਬਾਲੋਕੀ ਵਾਲਾ ਇਸ ਸਮੇਂ ਬਰਮੇ ਦੀ ਜੋੜ ਉਹ ਸਾਡੀ ਕਰਿਓ ਗੱਲ ਤੇ।
ਲਓ, ਬਰਮਾ ਕਬੱਡੀ ਪਾ ਰਿਹਾ ਬਾਲੋਕੀ ਵਾਲਾ ਦੇ ਸਾਹਮਣੇ। ਵਾਹ, ਕਿਆ ਬਾਤ ਹੈ! ਇਹ ਸਿੱਧੀ ਦਾ ਸਾਡੇ ਵੀਰ ਦਾ ਨਾਮ ਸੁਣਨ ਲੱਗ, ਜਿਹਨੇ ਗੋਪੀ ਠਿਗਰੀ ਨੇ ਆਖਿਆ ਕਿ 5100 ਦੇ ਨਾਲ ਹੋਣਾ ਹੈ। ਉਧਰ ਸਾਡੇ ਹਰਕਮਲਪ੍ਰੀਤ ਸਿੰਘ ਖੀਰਾ ਵਾਲੀ, ਸਤਨਾਮ ਸਿੰਘ ਖੀਰਾ ਵਾਲੀ ਤੇ ਸੇਵਾ ਸਿੰਘ ਅਮਨ ਸਾਡੇ ਵੀਰ ਖੀਰਾ ਵਾਲੀ ਦਾ 2000।